ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ, ਰਹਿਣੀ ਰਹੈ ਸੋਈ ਸਿੱਖ ਮੇਰਾ, ਓ ਸਾਹਿਬ ਮੈਂ ਉਸ ਕਾ ਚੇਰਾ। ਰਹਿਣੀ ਰਹੈ ਸੋਈ ਸਿੱਖ ਮੇਰਾ, ਓ ਸਾਹਿਬ ਮੈਂ ਉਸ ਕਾ ਚੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸੰਸਕਾਰ ਵਿੱਚ ਗੁਰੂ ਸਾਹਿਬ ਨੇ ਕੀ ਕੀ ਫਰਮਾਇਆ ਹੈ ਕਿ ਜਦੋਂ ਵਾਹਿਗੁਰੂ ਜੀ ਦੀ ਬਖਸ਼ਿਸ਼ ਹੋਵੇ, ਬੱਚਾ ਜਨਮ ਲਵੇ, ਉਸ ਵੇਲੇ ਸਭ ਤੋਂ ਪਹਿਲਾਂ ਬੱਚੇ ਨੂੰ ਵਾਹਿਗੁਰੂ ਗੁਰ ਮੰਤਰ ਸੁਣਾਉਣਾ ਚਾਹੀਦਾ ਹੈ। ਜਦੋਂ ਬੱਚਾ ਜਨਮ ਲਵੇ ਤਾਂ ਬੱਚੇ ਨੂੰ ਉਸ ਵੇਲੇ ਵਾਹਿਗੁਰੂ ਗੁਰ ਮੰਤਰ ਸੁਣਾਉਣਾ ਚਾਹੀਦਾ ਹੈ। ਦਾਈ ਵੀ ਸਿੱਖਣੀ ਹੋਵੇ, ਅੰਮ੍ਰਿਤਧਾਰੀ ਹੋਵੇ, ਜੋ ਕਿ ਗੁਰਸਿੱਖੀ ਦੇ ਸੰਸਕਾਰ ਬੱਚੇ ਨੂੰ ਪਾਵੇ। ਇੱਕ ਅੰਮ੍ਰਿਤਧਾਰੀ ਸਿੰਘ ਸਰਬਲੋਹ ਦਾ ਬਾਟਾ ਲੈ ਕੇ ਉਸ ਵਿੱਚ ਅੱਧਾ ਕੁ ਛਟਾਂਕ ਜਲ ਪਾ ਕੇ, ਪੰਜ ਕੁ ਪਤਾਸੇ ਪਾ ਕੇ, ਸਰਬਲੋਹ ਦੀ ਕਿਰਪਾਨ ਬਾਟੇ ਵਿੱਚ ਫੇਰਦਾ ਹੋਇਆ ਬੀਰ ਆਸਣ ਲਾ ਕੇ ਜਪਜੀ ਸਾਹਿਬ ਦਾ ਕੰਠੋਂ ਪਾਠ ਕਰੇ, ਮੁਖ ਤੋਂ ਪਾਠ ਕਰੇ। ਅੰਮ੍ਰਿਤ ਤਿਆਰ ਕਰਕੇ ਬੱਚੇ ਦੇ ਮੂੰਹ ਵਿੱਚ ਪੰਜ ਬੂੰਦਾਂ ਕਿਰਪਾਨ ਦੀ ਨੋਕ ਨਾਲ ਪਾਵੇ। ਬਾਕੀ ਬਚਿਆ ਹੋਇਆ ਅੰਮ੍ਰਿਤ ਬੱਚੇ ਦੇ ਮਾਤਾ ਪਿਤਾ ਨੂੰ ਪਿਆ ਦਿੱਤਾ ਜਾਵੇ। ਇਹ ਖਾਲਸੇ ਦੀ ਗੁੜ੍ਹਤੀ ਹੈ। ਫੇਰ ਬੱਚੇ ਨੂੰ ਮਾਤਾ ਦਾ ਦੁੱਧ ਚੁੰਘਾਇਆ ਜਾਵੇ, ਜਿਸ ਕਰਕੇ ਬਾਲਕ ਸੂਰਬੀਰ, ਯੋਧਾ ਬਲੀ, ਭਗਤ, ਦਾਨੀ, ਉੱਚੇ ਜੀਵਨ ਵਾਲਾ ਗੁਰਸਿੱਖ ਬਣੇ। ਹੋਰ ਕਿਸੇ ਬ੍ਰਿਧ ਮਾਈ ਤੋਂ, ਬਜ਼ੁਰਗ ਮਾਤਾ ਤੋਂ ਗੁੜ ਜਾਂ ਖੰਡ ਆਦਿਕ ਦੀ ਗੁੜ੍ਹਤੀ ਦਿਵਾਉਣੀ ਸਿੱਖ ਧਰਮ ਵਿੱਚ ਮਨ੍ਹਾ ਹੈ। ਰੱਖ, ਤਵੀਤ, ਟੂਣੇ ਬੱਚੇ ਦੇ ਹੱਥ ਜਾਂ ਗਲ ਵਿੱਚ ਬੰਨ੍ਹਣੇ, ਇਹ ਵੀ ਸਿੱਖ ਧਰਮ ਵਿੱਚ ਸਖਤ ਮਨਾਹੀ ਹੈ। ਸਗੋਂ ਸਾਰੇ ਵਿਘਨਾਂ ਦਾ ਨਾਸ਼ਕ ਸਰਬਲੋਹ ਦਾ ਕੜਾ ਬੱਚੇ ਦੇ ਹੱਥ ਵਿੱਚ ਪਾ ਦੇਣਾ ਚਾਹੀਦਾ ਹੈ।
ਬੱਚੇ ਦੇ ਜਨਮ ਸਮੇਂ ਸ਼ਰਾਬ ਪੀਣੀ, ਕੁੱਕੜ, ਬੱਕਰੇ ਵੱਢਣੇ ਬਹੁਤ ਵੱਡਾ ਪਾਪ ਹੈ। ਬੱਚੇ ਦੇ ਜਨਮ ਸਮੇਂ ਸ਼ਰਾਬ ਪੀਣੀ, ਕੁੱਕੜ ਦੇ ਬੱਕਰੇ ਵੱਢਣੇ ਬਹੁਤ ਵੱਡਾ ਪਾਪ ਹੈ। ਬਾਅਦ ਵਿੱਚ ਜਦੋਂ ਆਪਾਂ ਬੱਚੇ ਨੂੰ ਹਸਪਤਾਲ ਤੋਂ ਜਾਂ ਕਿਤੇ ਵੀ ਜਿੱਥੇ ਬੱਚਾ ਜਨਮ ਹੋਇਆ ਉੱਥੋਂ ਲੈ ਕੇ ਘਰ ਵਿਖੇ ਆਉਣਾ ਹੈ, ਤਾਂ ਸਭ ਤੋਂ ਪਹਿਲਾਂ ਦੇਗ ਕਰਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕਰਾ ਕਰਕੇ ਹੁਕਮਨਾਮੇ ਦੇ ਪਹਿਲੇ ਅੱਖਰ ਤੋਂ ਬੱਚੇ ਦਾ ਨਾਮ ਰੱਖਿਆ ਜਾਵੇ। ਜਦੋਂ ਬੱਚਾ ਆਪਾਂ ਹਸਪਤਾਲ ਤੋਂ ਲੈ ਕੇ ਆਉਣਾ ਹੈ, ਤਾਂ ਬਾਅਦ ਵਿੱਚ ਦੇਗ ਤਿਆਰ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਕੇ ਜੋ ਗੁਰੂ ਸਾਹਿਬ ਹੁਕਮਨਾਮੇ ਦੀ ਦਾਤ ਬਖਸ਼ਿਸ਼ ਕਰਨਗੇ, ਉਸ ਦਾ ਜੋ ਪਹਿਲਾ ਅੱਖਰ ਹੈ, ਉਸ ਦੇ ਅਨੁਸਾਰ ਬੱਚੇ ਦਾ ਨਾਮ ਰੱਖਿਆ ਜਾਵੇ। ਜੇ ਹੋ ਸਕੇ ਤਾਂ ਉਸੇ ਦਿਨ ਤੋਂ ਹੀ, ਜਿਸ ਦਿਨ ਤੋਂ ਬੱਚਾ ਹਸਪਤਾਲ ਤੋਂ ਜਾਂ ਕਿਤੋਂ ਵੀ ਗ੍ਰਹਿ ਵਿਖੇ ਆਉਂਦਾ ਹੈ, ਉਸ ਦਿਨ ਤੋਂ ਹੀ ਘਰ ਵਿੱਚ ਸਹਿਜ ਪਾਠ ਆਰੰਭ ਕਰ ਦਿੱਤਾ ਜਾਵੇ। ਪਾਠ ਦਾ ਬੱਚੇ ਅਤੇ ਬੱਚੇ ਦੇ ਮਾਤਾ ਪਿਤਾ ਨੂੰ ਸੁਣਾ ਕੇ ਭੋਗ ਪਾਇਆ ਜਾਵੇ। ਇਹ ਨਹੀਂ ਕਿ ਪਾਠੀ ਸਿੰਘ ਨੂੰ ਕਹਿ ਦੇਣਾ, ਭਾਈ 7 ਦਿਨਾਂ ਵਿੱਚ ਜਾਂ 6 ਦਿਨਾਂ ਵਿੱਚ ਜਾਂ ਜਿੰਨੇ ਵੀ ਦਿਨਾਂ ਵਿੱਚ ਤੂੰ ਭੋਗ ਪਾਉਣਾ ਹੈ, ਤੇ ਆਪਾਂ ਬੈਠ ਕੇ ਕੋਲ ਸੁਣਨਾ ਨਹੀਂ। ਨਹੀਂ ਪਿਆਰਿਓ, ਭਾਵੇਂ 1 ਮਹੀਨਾ ਲੱਗ ਜਾਵੇ, ਭਾਵੇਂ 2 ਮਹੀਨੇ ਲੱਗ ਜਾਣ, ਇੱਕ ਇੱਕ ਸ਼ਬਦ ਬੱਚੇ ਨੇ ਅਤੇ ਬੱਚੇ ਦੇ ਮਾਤਾ ਪਿਤਾ ਨੇ ਗੁਰਬਾਣੀ ਦਾ ਸੁਣਨਾ ਹੈ ਤੇ ਫੇਰ ਭੋਗ ਪਾਉਣਾ ਹੈ। ਤੇ ਭੋਗ ਪਾ ਕੇ ਜੋ ਸੰਗਤਾਂ ਆਈਆਂ ਹਨ ਭੋਗ ਉੱਤੇ, ਤਾਂ ਉਹਨਾਂ ਨੂੰ ਗੁਰੂ ਕਾ ਲੰਗਰ ਤਿਆਰ ਕਰਕੇ ਛਕਾਇਆ ਜਾਵੇ। ਇਹ ਹੈ ਜਨਮ ਸੰਸਕਾਰ। ਅੱਗੇ ਆਉਂਦਾ ਹੈ ਰਹਿਤਨਾਮੇ ਦੇ ਵਿੱਚ ਵਿੱਦਿਆ ਸੰਸਕਾਰ। ਗੁਰ ਪ੍ਰਸਾਦੀ ਵਿੱਦਿਆ ਵਿਚਾਰੈ, ਪੜ੍ਹ ਪੜ੍ਹ ਪਾਵਹਿ ਮਾਨ। ਮਾਤਾ ਪਿਤਾ ਨੂੰ ਚਾਹੀਦਾ ਹੈ ਕਿ ਆਪਣੇ ਬੱਚਿਆਂ ਨੂੰ ਵਿੱਦਿਆ ਜ਼ਰੂਰ ਪੜ੍ਹਾਉਣ। ਉਹ ਮਾਪੇ ਵੱਡੇ ਦੁਸ਼ਮਣ ਹੁੰਦੇ ਹਨ ਜੋ ਔਲਾਦ ਨੂੰ ਵਿੱਦਿਆ ਨਹੀਂ ਪੜ੍ਹਾਉਂਦੇ। ਬਹੁ ਗੁਣੀ ਅਲਾਵੈ ਸੁਤ ਨਾ ਪੜ੍ਹਾਵੈ, ਸੋ ਸ਼ਤਰੂ ਸਮ ਤਾਤ ਸ਼ੋਭਾ ਨਹਿ ਪਾਵੈ, ਮਤ ਨਹਿ ਆਵੈ ਜਗ ਮੈਂ ਇਹ ਬਿਖਿਆਤ। ਸ੍ਰੀ ਗੁਰੂ ਨਾਨਕ ਪ੍ਰਕਾਸ਼ ਪੂਰਬਾਰਧ 6, ਜਿਲਦ 2 ਤੇ ਪੰਨਾ ਨੰਬਰ 172 ਤੇ ਸ਼ਬਦ ਹਨ। ਸ੍ਰੀ ਗੁਰੂ ਨਾਨਕ ਪ੍ਰਕਾਸ਼ ਪੂਰਬਾਰਧ ਵਿੱਚ ਜਦੋਂ ਬੱਚਾ ਪੜ੍ਹਨ ਹੋ ਜਾਵੇ, ਪੜ੍ਹਨ ਦੇ ਯੋਗ ਹੋ ਜਾਵੇ, ਉਸ ਨੂੰ ਸਕੂਲੇ ਪਾ ਦੇਣਾ ਚਾਹੀਦਾ ਹੈ। ਬੱਚੇ ਨੂੰ ਸਕੂਲ ਜਾਂ ਕਾਲਜ ਦੀ ਵਿੱਦਿਆ ਉੱਥੋਂ ਪੜ੍ਹਾਓ ਜਿੱਥੇ ਉਹ ਆਪਣੀ ਪੂਰੀ ਰਹਿਤ ਰੱਖ ਸਕੇ, ਗੁਰਸਿੱਖੀ ਜੀਵਨ ਵਿੱਚ ਪਰਪੱਕ ਹੋ ਸਕੇ। ਵਿੱਦਿਆ ਦੋ ਤਰ੍ਹਾਂ ਦੀ ਹੈ, ਇੱਕ ਵਿਵਹਾਰਿਕ ਤੇ ਦੂਜੀ ਅਧਿਆਤਮਕ। ਕੇਵਲ ਵਿਵਹਾਰਕ ਵਿੱਦਿਆ ਬ੍ਰਹਮ ਵਿੱਦਿਆ ਬਿਨਾਂ ਅਧੂਰੀ, ਫੋਕੀ, ਰਸਹੀਣੀ ਤੇ ਨਿਸਫਲ ਹੈ। ਇਹ ਜਨਮ ਸਫਲਾ ਨਹੀਂ ਕਰ ਸਕਦੀ। ਕੇਵਲ ਜਿਹੜੀ ਵਿਵਹਾਰਕ ਵਿੱਦਿਆ ਹੈ, ਉਹ ਬੱਚੇ ਦਾ ਜੀਵਨ ਸਫਲ ਨਹੀਂ ਕਰ ਸਕਦੀ, ਸਗੋਂ ਅਹੰਕਾਰ ਪੈਦਾ ਕਰਕੇ, ਨਾਸਤਕ ਬਣਾ ਕੇ ਜੂਨਾਂ ਵਿੱਚ ਭਟਕਣ ਦਾ ਕਾਰਨ ਹੀ ਬਣ ਜਾਂਦੀ ਹੈ। ਗੁਰਮੁਖੀ ਅੱਖਰ ਬ੍ਰਹਮ ਵਿੱਦਿਆ ਭਾਵ ਗੁਰਬਾਣੀ ਕਿਸੇ ਤਿਆਰ ਬਰ ਤਿਆਰ ਦ੍ਰਿੜ ਨਿਸ਼ਚੇ ਵਾਲੇ ਸਿੰਘ ਪਾਸੋਂ ਹੀ ਪੜ੍ਹਾਉਣੀ ਚਾਹੀਦੀ ਹੈ। ਬੱਚੇ ਨੂੰ ਗੁਰਮੁਖੀ ਅੱਖਰ ਬ੍ਰਹਮ ਵਿੱਦਿਆ ਭਾਵ ਗੁਰਬਾਣੀ ਕਿਸੇ ਤਿਆਰ ਬਰ ਤਿਆਰ ਦ੍ਰਿੜ ਨਿਸ਼ਚੇ ਵਾਲੇ ਸਿੰਘ ਪਾਸੋਂ ਹੀ ਪੜ੍ਹਾਉਣੀ ਚਾਹੀਦੀ ਹੈ। ਰਹਿਤਨਾਮਾ ਭਾਈ ਦੇਸਾ ਸਿੰਘ ਜੀ ਪੰਨਾ ਨੰਬਰ 148 ਤੇ ਫਰਮਾਉਂਦੇ ਹਨ ਕਿ ਗੁਰਮੁਖ ਅੱਖਰ ਜੋ ਹੈ ਭਾਈ, ਸਿੰਘ ਸਿੰਘ ਤੇ ਸੀਖੇ ਜਾਈ। ਗੁਰਬਾਣੀ ਬੇਅਮ੍ਰਿਤੀਏ ਨਿਗੁਰੇ ਕੋਲੋਂ ਨਹੀਂ ਪੜ੍ਹਾਉਣੀ। ਜਿਸ ਸਿੰਘ ਦਾ ਗੁਰਬਾਣੀ ਤੇ ਦ੍ਰਿੜ ਨਿਸ਼ਚਾ ਹੈ, ਉਸ ਤੋਂ ਗੁਰਬਾਣੀ ਪੜ੍ਹ ਕੇ ਗੁਰਮਤਿ ਵਿੱਚ ਮਨ ਪਰਪੱਕ ਹੁੰਦਾ ਹੈ। ਗੁਰਬਾਣੀ ਬੇਅਮ੍ਰਿਤੀਏ ਨਿਗੁਰੇ ਕੋਲੋਂ ਨਹੀਂ ਪੜ੍ਹਾਉਣੀ। ਜਿਸ ਸਿੰਘ ਦਾ ਗੁਰਬਾਣੀ ਤੇ ਦ੍ਰਿੜ ਨਿਸ਼ਚਾ ਹੈ, ਜੋ ਰਹਿਤ ਦਾ ਪੱਕਾ ਹੈ, ਉਸ ਤੋਂ ਗੁਰਬਾਣੀ ਪੜ੍ਹ ਕੇ ਬੱਚਾ ਗੁਰਮਤਿ ਵਿੱਚ ਮਨ ਉਸ ਦਾ ਪਰਪੱਕ ਹੁੰਦਾ ਹੈ ਬੱਚੇ ਦਾ। ਬੱਚੇ ਨੂੰ ਕੁਰੀਤੀਆਂ ਜਾਂ ਕੁਸੰਗਤ ਵੱਲ ਨਹੀਂ ਜਾਣ ਦੇਣਾ ਚਾਹੀਦਾ। ਗੰਦੇ ਸਿਨਮੇ, ਗੰਦੇ ਰਿਕਾਰਡ, ਤਾਸ਼, ਜੂਆ, ਗੰਦੀਆਂ ਬੋਲੀਆਂ ਤੇ ਚੋਰੀ ਯਾਰੀ ਆਦਿਕ ਵੱਲੋਂ ਰੋਕ ਕੇ ਰੱਖਣਾ ਚਾਹੀਦਾ ਹੈ। ਬੱਚੇ ਨੂੰ ਗੰਦੇ ਸਿਨਮੇ, ਗੰਦੇ ਰਿਕਾਰਡ, ਤਾਸ਼, ਜੂਆ, ਗੰਦੀਆਂ ਬੋਲੀਆਂ ਤੇ ਚੋਰੀ ਯਾਰੀ ਆਦਿਕ ਵੱਲੋਂ ਰੋਕ ਕੇ ਰੱਖਣਾ ਚਾਹੀਦਾ ਹੈ। ਰਹਿਤਨਾਮਾ ਭਾਈ ਸਾਹਿਬ ਸਿੰਘ ਜੀ ਪੰਨਾ 160 ਵਿੱਚ ਫਰਮਾਉਂਦੇ ਹਨ ਦੋਹਰੇ ਵਿੱਚ ਕਿ ਸਿੱਖ ਸਿੱਖਣੀ ਮਿਲ ਬਹੇ, ਚਰਚਾ ਕਰੇ ਅਪਾਰ, ਭਜਨ ਸਿਖਾਵੈ ਪੁੱਤਰ ਕੋ, ਹਰ ਭਜ ਬਾਰੰਬਾਰ। ਮਾਤਾਵਾਂ ਆਪਣਾ ਜੀਵਨ ਉੱਚਾ ਰੱਖਣ, ਧਾਰਮਿਕ ਜੀਵਨ ਵਿੱਚ ਦ੍ਰਿੜ ਹੋਣ। ਧਾਰਮਿਕ ਜੀਵਨ ਵਿੱਚ ਮਾਤਾਵਾਂ ਦ੍ਰਿੜ ਹੋਣ। ਹਰ ਰੋਜ਼ ਨਿਤਨੇਮ ਉਪਰੰਤ ਗੁਰਦੁਆਰਾ ਸਾਹਿਬ ਕਥਾ ਕੀਰਤਨ ਸੁਣਨ ਅਤੇ ਨਾਲ ਛੋਟੇ ਬੱਚਿਆਂ ਨੂੰ ਵੀ ਲਿਜਾਣ। ਛੋਟੀ ਅਵਸਥਾ ਵਿੱਚ ਬੱਚੇ ਦੇ ਮਨ ਉੱਪਰ ਜੋ ਸੰਸਕਾਰ ਪੈ ਜਾਣ, ਉਹ ਪੱਥਰ ਤੇ ਲਕੀਰ ਵਾਂਗ ਹਿਰਦੇ ਵਿੱਚ ਉਕਰੇ ਜਾਂਦੇ ਹਨ। ਗੁਰਦੁਆਰਾ ਸਾਹਿਬ ਧਾਰਮਿਕ ਜੀਵਨ ਵਿੱਚ ਦ੍ਰਿੜ ਹੋਣ ਮਾਤਾਵਾਂ ਤੇ ਹਰ ਰੋਜ਼ ਨਿਤਨੇਮ ਉਪਰੰਤ ਗੁਰਦੁਆਰਾ ਸਾਹਿਬ ਕਥਾ ਕੀਰਤਨ ਸੁਣਨ ਅਤੇ ਨਾਲ ਛੋਟੇ ਬੱਚਿਆਂ ਨੂੰ ਵੀ ਲਿਜਾਣ ਗੁਰਦੁਆਰਾ ਸਾਹਿਬ। ਛੋਟੀ ਅਵਸਥਾ ਵਿੱਚ ਬੱਚੇ ਦੇ ਮਨ ਉੱਪਰ ਜੋ ਸੰਸਕਾਰ ਪੈ ਜਾਣ, ਉਹ ਪੱਥਰ ਤੇ ਲਕੀਰ ਵਾਂਗ ਹਿਰਦੇ ਵਿੱਚ ਉਕਰੇ ਜਾਂਦੇ ਹਨ। ਉਹ ਸਾਰੇ ਜੀਵਨ, ਸਮੁੱਚੇ ਜੀਵਨ ਦੀ ਨੀਂਹ ਹੁੰਦੀ ਹੈ ਬੱਚੇ ਦੀ। ਛੋਟੀ ਉਮਰ ਵਿੱਚ ਧਾਰਮਿਕ ਪਾਸੇ ਵੱਲ ਦ੍ਰਿੜਤਾ ਨਾਲ ਪਰਪੱਕ ਹੋ ਜਾਵੇ ਤਾਂ ਬੱਚਾ ਅਵੱਸ਼ ਹੀ ਧਾਰਮਿਕ, ਦਾਨੀ, ਸੂਰਮਾ, ਭਗਤ, ਯੋਧਾ, ਮਹਾਬਲੀ ਹੋਵੇਗਾ। ਜੇਕਰ ਛੋਟੀ ਉਮਰ ਪਾਈ ਵਿੱਚ ਹੀ ਬੱਚਾ ਧਾਰਮਿਕ ਪਾਸੇ ਵੱਲ ਦ੍ਰਿੜਤਾ ਨਾਲ ਪਰਪੱਕ ਹੋ ਜਾਵੇ ਤਾਂ ਬੱਚਾ ਅਵੱਸ਼ ਹੀ, ਜ਼ਰੂਰ ਹੀ ਧਾਰਮਿਕ, ਦਾਨੀ, ਸੂਰਮਾ, ਭਗਤ, ਯੋਧਾ, ਬਲੀ ਹੋਵੇਗਾ। ਬੱਚਿਆਂ ਨੂੰ ਛੋਟੀ ਉਮਰ ਵਿੱਚ ਹੀ ਸਤਿਗੁਰਾਂ ਦੇ ਅਥਵਾ ਸ਼ਹੀਦਾਂ, ਸੂਰਬੀਰਾਂ, ਸੰਤਾਂ, ਭਗਤਾਂ ਦੇ ਜੀਵਨ ਪੜ੍ਹਾਏ ਜਾਣ ਅਤੇ ਸੁਣਾਏ ਜਾਣ ਤਾਂ ਨਿਸ਼ਚੇ ਹੀ, ਅਵੱਸ਼ ਹੀ ਉਹਨਾਂ ਬੱਚਿਆਂ ਦਾ ਜੀਵਨ ਉੱਚਾ ਸੁੱਚਾ ਹੋਵੇਗਾ। ਬੱਚਿਆਂ ਨੂੰ ਛੋਟੀ ਉਮਰ ਵਿੱਚ ਹੀ ਸਤਿਗੁਰਾਂ ਦੇ ਅਥਵਾ ਸ਼ਹੀਦਾਂ, ਸੂਰਬੀਰਾਂ, ਸੰਤਾਂ, ਭਗਤਾਂ ਦੇ ਜੀਵਨ ਪੜ੍ਹਾਏ ਜਾਣ ਅਤੇ ਸੁਣਾਏ ਜਾਣ ਤਾਂ ਨਿਸ਼ਚੇ ਹੀ, ਅਵੱਸ਼ ਹੀ ਉਹਨਾਂ ਬੱਚਿਆਂ ਦਾ ਜੀਵਨ ਉੱਚਾ ਸੁੱਚਾ ਹੋਵੇਗਾ। ਇਹ ਸੀ ਵਾਹਿਗੁਰੂ ਜੀ ਜਨਮ ਅਤੇ ਵਿੱਦਿਆ ਸੰਸਕਾਰ।